ਅੱਜ ਦੀ ਆਵਾਜ਼ ਦੇ ਵਿੱਚ ਆਪਾਂ ਗੱਲਬਾਤ ਯੂਨਾਈਟਿਡ ਨੇਸ਼ਨ ਦੇ ਵਿੱਚ ਜੋ ਗੱਲਾਂ ਬਾਤਾਂ ਹੋ ਰਹੀਆਂ ਨੇ, ਇਜ਼ਰਾਈਲ ਦੇ PM ਨੇਤਨਯਾਹੂ ਨੇ ਕਿਹਾ ਕਿ Israel must finish the job in Gaza, ਇਹ ਵੀ ਗੱਲਬਾਤ ਹੋਈ, ਇਹਦੇ 'ਤੇ ਵੀ ਗੱਲਬਾਤ ਕਰਦੇ ਹਾਂ। ਫਲਸਤੀਨ ਦੇ ਪ੍ਰੈਜ਼ੀਡੈਂਟ ਨੇ ਵੀ ਵਰਚੁਅਲ ਤੌਰ 'ਤੇ ਜਿਹੜਾ ਸੰਬੋਧਨ ਕੀਤਾ ਸੀ ਯੂਨਾਈਟਿਡ ਨੇਸ਼ਨ ਨੂੰ। ਬਹੁਤ ਸਾਰੇ ਦੇਸ਼ ਨੇ ਜਿਨ੍ਹਾਂ ਵਿੱਚੋਂ ਅਮਰੀਕਾ ਤੋਂ ਬਿਨਾਂ ਅਤੇ UK, France, Canada, Australia, European ਦੇਸ਼ ਨੇ ਜਿਨ੍ਹਾਂ ਨੇ ਮਾਨਤਾ ਦਿੱਤੀ ਆ, ਅਰਬ ਦੇਸ਼ ਵੀ ਨੇ ਫਲਸਤੀਨ ਨੂੰ। ਸਰਦਾਰ ਭੁਪਿੰਦਰ ਸਿੰਘ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਦੋਂ ਆਪਾਂ ਗੱਲਬਾਤ ਯੂਨਾਈਟਿਡ ਨੇਸ਼ਨ ਦੀ ਕਰਦੇ ਹਾਂ, ਇਜ਼ਰਾਈਲ ਦੀ ਕਰਦੇ ਹਾਂ, ਫਲਸਤੀਨ ਦੀ ਕਰਦੇ ਹਾਂ, ਤੇ ਫਲਸਤੀਨ ਨੂੰ ਮਾਨਤਾ ਦੇਣ ਵਾਲੇ ਮਤੇ ਦੇ ਖਿਲਾਫ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਨੇ ਬੜੀਆਂ ਗੱਲਾਂ ਬਾਤਾਂ ਕੀਤੀਆਂ। ਉਹਨਾਂ ਨੂੰ ਜਦ ਸੰਬੋਧਨ ਕਰਨਾ ਸੀ, ਉਹ ਤੋਂ ਪਹਿਲਾਂ ਹੀ ਦਰਜਨਾਂ ਹੀ ਦੇਸ਼ ਜਿਹੜੇ ਨੇ ਉੱਠ ਕੇ ਬਾਹਰ ਚਲੇ ਜਾਂਦੇ ਨੇ। ਸੋ ਆਪਾਂ ਇਹਨਾਂ ਮੁੱਦਿਆਂ 'ਤੇ ਗੱਲਬਾਤ ਕਰਦੇ ਹਾਂ। ਤੁਸੀਂ ਸਾਨੂੰ IPTV, YouTube, Facebook 'ਤੇ ਵੀ ਵਾਚ ਕਰ ਸਕਦੇ ਹੋ। ਹਾਂਜੀ ਸਰਦਾਰ ਭੁਪਿੰਦਰ ਸਿੰਘ ਜੀ।
ਜੀ ਭਾਜੀ, ਇਹ ਪਹਿਲੀ ਵਾਰੀ ਹੋਇਆ ਕਿ ਇਜ਼ਰਾਈਲ ਲੋਕਾਂ ਦੇ ਵਿੱਚ ਲੜਾਈ ਹਾਰ ਗਿਆ, ਜਿਹਨੂੰ ਪਰਸੈਪਸ਼ਨ ਦੀ ਲੜਾਈ ਕਹਿੰਦੇ, ਵਰਲਡ ਦੀ ਵਰਲਡ, ਜਿਹੜਾ ਵਰਲਡ ਸਟੇਜ ਤੇ ਹੋ ਰਿਹਾ। ਇਜ਼ਰਾਈਲ ਭਾਵੇਂ ਅੰਦਰ ਉਹਨਾਂ ਨੂੰ ਮਾਰਨ ਦੇ ਵਿੱਚ ਬਹੁਤ ਵੱਡੇ ਪੱਧਰ ਵਿੱਚ ਕਾਮਯਾਬ ਹੋਇਆ। ਲੈਂਸਲੇਟ ਨੇ ਤਾਂ 4 ਲੱਖ ਬੰਦੇ ਦਾ, 2 ਲੱਖ ਦਾ ਤਾਂ ਉਹਨਾਂ ਨੇ 6 ਮਹੀਨੇ ਪਹਿਲਾਂ ਐਸਟੀਮੇਟ ਦਿੱਤਾ ਸੀ, ਔਰ ਉਹਨਾਂ ਦੇ ਮੁਤਾਬਕ ਹੀ ਸਭ ਤੋਂ ਵੱਧ ਬੀਬੀ ਆ, ਬੱਚੀਆਂ ਤੇ ਆਪਣੇ ਬੱਚੇ ਤੇ ਜਿਹੜੀਆਂ ਖਵਾਤੀਨ ਆ ਜਾਂ ਜਿਹੜੀਆਂ ਔਰਤਾਂ ਆ ਉਹ ਆ। ਸੋ ਇਜ਼ਰਾਈਲ ਉੱਥੇ ਤਾਂ ਬੇਸ਼ੱਕ ਉਹਨਾਂ ਨੂੰ ਮਾਰਨ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਾਮਯਾਬ ਹੋਇਆ, ਜਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਜਿੱਥੇ ਰੋਟੀ ਦੀ ਪਹਿਲਾਂ ਭੁੱਖ ਪੈਦਾ ਕਰਨ ਵਿੱਚ ਜਿਹੜਾ ਅਰਬ ਕੰਟਰੀਆਂ ਨੇ, ਇਜਿਪਟ, ਜਾਰਡਨ, ਇਹਨਾਂ ਨੇ ਇਜ਼ਰਾਈਲ ਨੂੰ ਤੇ ਫੂਡ ਦੀ ਹਰ ਚੀਜ਼ ਜਿਹੜੀ ਆ, ਹਥਿਆਰਾਂ ਦੀ ਵੀ, ਤੁਰਕੀ ਨੇ ਵੀ ਗੈਸ, ਸਾਰਿਆਂ ਨੇ ਸਪਲਾਈ ਕੀਤੀ, ਪਰ ਉਹ ਫੂਡ ਉਹਨਾਂ ਨੇ ਫਲਸਤੀਨ ਨੂੰ ਨਹੀਂ ਸਪਲਾਈ ਕੀਤਾ। ਸੋ ਗੱਲ ਤਾਂ ਸਾਡਾ ਅੱਜ ਫੋਕਸ ਉੱਥੇ ਆ। ਸੋ ਫੋਕਸ ਇਹੀ ਕਿ ਬਿਲਕੁਲ ਅਰਬ ਕੰਟਰੀ ਜਿਹੜੇ ਆ, ਖਾਸ ਕਰ ਜਿਹੜੇ ਸੁੰਨੀ ਅਰਬ ਆ, ਉਹ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਫਲਸਤੀਨੀ ਤੇ ਯਹੂਦੀ ਇਕੱਠੇ ਰਹਿਣ, ਤੇ ਉਹਦੇ ਲਈ ਉਹ ਇਸ ਗੱਲ ਨਾਲ ਸਹਿਮਤ ਆ, ਯਕਜਹਿਤੀ ਆ ਉਹਨਾਂ ਦੀ ਕਿ ਜਿਹੜਾ ਫਲਸਤੀਨ ਦੇ ਲੋਕਾਂ ਦਾ ਲੱਕ ਭੰਨ ਸੁੱਟਿਆ ਜਾਵੇ। ਸੋ ਜਿਹੜਾ ਇੰਟਰਨੈਸ਼ਨਲ ਵਰਲਡ ਆ, ਜਿਹੜੀ ਅਰਬ ਦੁਨੀਆ ਤੋਂ ਬਾਹਰ ਆ, ਉਹਦੇ ਵਿੱਚ ਪਹਿਲੀ ਵਾਰੀ ਜਿਹੜੀ ਸੋਸ਼ਲ ਮੀਡੀਆ ਦੀ ਆਮਦ ਕਰਕੇ, ਜੇ ਕਿਤੇ ਇਕੱਲਾ ਹੀ ਮੇਨ ਸਟ੍ਰੀਮ ਮੀਡੀਆ ਹੁੰਦਾ ਤੇ ਅੱਜ ਇਹ ਸਾਰੇ ਕਤਲੇਆਮ ਲਈ ਹਮਾਸ ਹੀ ਜ਼ਿੰਮੇਵਾਰ ਹੋਣੀ ਸੀ। ਸੋ ਜਿੱਥੇ ਅੱਜ ਵੈਸਟ ਦੀ ਪ੍ਰੈਸ ਵੀ ਪੱਖ ਬਦਲ ਰਹੀ ਆ, ਸੋ ਅਸੀਂ ਵੀ ਆਪਣੇ ਇਸ ਪ੍ਰੋਗਰਾਮ ਤੇ ਉਹਨਾਂ ਨੂੰ ਟੈਲੀ ਕਰ ਰਹੇ ਹਾਂ ਜਾਂ ਉਹਨਾਂ ਦੀ ਬਰਾਬਰ ਇਸ ਗੱਲ ਨੂੰ ਤੁਹਾਡੇ ਸਰੋਤਿਆਂ ਨਾਲ ਜਿਹੜੀ ਸਾਂਝੀ ਕਰਨਾ ਚਾਹੁੰਦੇ ਆ, ਉਹ ਇਹੀ ਆ ਕਿ ਇਸ ਤਰ੍ਹਾਂ ਲੱਗ ਰਿਹਾ ਕਿ ਵੈਸਟ ਦੇ ਵਿੱਚ ਜਿਹੜੇ ਬਹੁਤ ਵੱਡੇ ਪੱਧਰ ਦੇ ਵਿੱਚ ਜਿਹੜੀ ਓਪੀਨੀਅਨ ਆ ਇਜ਼ਰਾਈਲ ਦੇ ਪ੍ਰਤੀ ਉਹ ਬਦਲ ਰਹੀ ਆ, ਔਰ ਇਹ 'ਚ ਬੇਸ਼ੱਕ ਵੈਸਟਰਨ ਗਵਰਨਮੈਂਟਸ ਵੀ ਇਹਦੇ ਵਿੱਚ ਸ਼ਾਮਲ ਹਨ, ਔਰ ਲੋਕ ਰਾਏ ਜਿਹੜੀ ਆ ਉਹ ਕਿਤੇ ਵੱਧ ਮਿਡਲ ਈਸਟ ਦੇ ਮੁਸਲਮਾਨਾਂ ਤੋਂ ਸੋਸ਼ਲ ਬਾਈਕਾਟ, ਚੀਜ਼ਾਂ ਦਾ ਬਾਈਕਾਟ ਜਿਹੜਾ ਇੱਥੇ ਹੋ ਰਿਹਾ। ਜਿਹੜੀ ਨੇਤਨਯਾਹੂ ਦਾ ਐਡਰੈਸ ਸੀ ਉਹਦੇ ਵਿੱਚ ਜਿਸ ਤਰੀਕੇ ਦੇ ਨਾਲ ਉਹਨੇ ਤੁਸੀਂ ਦੱਸਿਆ ਵੀ ਜੌਬ is not finished ਵਾਲੀ ਗੱਲ ਕੀਤੀ। ਉਹਨੇ ਇੱਕ ਬਹੁਤ ਵੱਡੀ ਗੱਲ ਕਰ ਦਿੱਤੀ ਕਿ ਆਹ ਜਿਹੜਾ ਮੇਰਾ ਸੁਨੇਹਾ ਸਾਰਿਆਂ ਫੋਨਾਂ ਦੇ ਵਿੱਚ ਹੁਣ ਭਲਾ ਜਿਹੜੇ ਹਮਾਸ ਦੇ ਲੀਡਰਾਂ ਨੂੰ ਜਾਏਗਾ, ਜਿਹੜੇ 48 ਜਾਂ 39 ਮੇਰੇ ਹਾਸਟੇਜਸ ਆ ਉਹਨਾਂ ਨੂੰ ਛੱਡ ਦਿਓ, ਜੇ ਤੁਸੀਂ ਉਹਨਾਂ ਨੂੰ ਨਹੀਂ ਛੱਡਦੇ ਤਾਂ ਤੁਸੀਂ ਇਜ਼ਰਾਈਲ ਤੁਹਾਨੂੰ ਮਾਰੇਗਾ, ਜੇ ਛੱਡ ਦੋਗੇ ਤਾਂ ਬਚ ਜਾਓਗੇ। ਸੋ ਬੇਸਿਕਲੀ, ਔਰ ਇਹ ਵੀ ਨਾਲ ਕਿਹਾ ਹਥਿਆਰ ਸਿੱਟ ਦਿਓ। ਸੋ ਬੇਸਿਕਲੀ ਜਿਹੜੇ ਲੋਕਾਂ ਦੇ 4-5 ਲੱਖ ਬੰਦਾ ਮਰ ਗਿਆ ਹੋਵੇ, ਉਹਨਾਂ ਨੂੰ ਇਹੋ ਜਿਹੀ ਕੰਡੀਸ਼ਨ ਉਹ ਦੇ ਰਿਹਾ ਜਿਹਦੇ ਵਿੱਚ ਉਹ ਉਹਨਾਂ ਕੋਲ ਸਿਵਾਏ ਆਪਣੇ ਖਾਤਮੇ ਦੇ ਹੋਰ ਕੋਈ ਰਾਹ ਨਹੀਂ ਹੈ। ਫਿਰ ਉਹਨੇ ਜਿਹੜੀ ਸੁਖਦੇਵ ਭਾਜੀ ਇਹ ਗੱਲ ਕੀਤੀ ਕਿ ਜਿਹੜੇ ਯਮਨ ਦੇ ਹੂਤੀਸ ਜਿਹੜੇ ਮੇਰੇ ਤੇ ਹਮਲਾ ਕਰਦੇ ਸੀ, ਉਹਨਾਂ ਦੀ ਪਾਰਲੀਮੈਂਟ 'ਚ ਆਪਣੇ ਸਰੋਤਿਆਂ ਨੂੰ ਅਸੀਂ ਦੱਸ ਦਈਏ, ਉੱਥੇ ਪ੍ਰਾਈਮ ਮਿਨਿਸਟਰ ਔਰ ਕਿੰਨੇ ਹੀ ਉਹਨਾਂ ਦੇ ਮੰਤਰੀ ਮਾਰੇ ਗਏ। ਖੈਰ ਉਹਨਾਂ ਨੇ ਦੂਸਰੇ ਦਿਨ ਨਵੇਂ ਬਣਾ ਤੇ ਲਏ, ਪਰ ਉਸ ਪੂਰੇ ਦੇ ਪੂਰੇ ਪਾਰਲੀਮੈਂਟ ਨੂੰ ਉਡਾਉਣ ਦੀ ਖਬਰ ਕਿਸੇ ਵੀ ਵੈਸਟਰਨ ਪ੍ਰੈਸ ਨੇ ਉਨੀ ਡੀਪਲੀ ਕੈਰੀ ਨਹੀਂ ਕੀਤੀ। ਔਰ ਮੈਂ ਤੁਹਾਨੂੰ ਹੋਰ ਦੱਸਦਾ, ਜੇ ਕਿਤੇ 20 ਸਾਲ ਪਹਿਲਾਂ ਹੁੰਦਾ ਤਾਂ ਇਹਦੀ ਖਬਰ ਵੀ ਨਹੀਂ ਦੁਨੀਆ 'ਚ ਲੱਗਣੀ ਸੀ। ਔਰ ਉਹਨੇ ਫਿਰ ਕਿਹਾ ਵੀ ਹਿਜ਼ਬੁੱਲਾ ਵਿੱਚ ਹਸਨ ਨਸਰੱਲਾ ਨੂੰ ਲੈਬਨਾਨ ਦੇ ਵਿੱਚ ਅਸੀਂ ਕਿੱਦਾਂ ਮਾਰਿਆ, ਅਸੀਂ ਉਹਨਾਂ ਦੀ ਲੀਡਰਸ਼ਿਪ ਜਿਹੜੀ ਰਿਮੋਟ ਕੰਟਰੋਲਾਂ ਦੇ ਜਿਹੜੀ ਉਹ ਪੇਜਰਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਇੱਕ ਚੀਜ਼ ਜਿਹੜੀ ਬਣਦੀ ਕਿਤੇ ਹੋਰ ਆ, ਉਹਨੂੰ ਕਿਸ ਤਰੀਕੇ ਦੇ ਨਾਲ ਆਰਡਰ ਤੋਂ ਪਹਿਲਾਂ ਲੱਕਾਂ ਦੇ ਵਿੱਚ ਬੰਨ੍ਹ ਕੇ 2-2 ਸਾਲ ਤੱਕ ਇੰਤਜ਼ਾਰ ਕਰਕੇ ਉਹਨਾਂ ਨੂੰ ਉਡਾ ਦਿੱਤਾ ਗਿਆ। ਫਿਰ ਉਹਨੇ ਕਿਹਾ ਵੀ ਸੀਰੀਆ ਦੇ ਵਿੱਚ ਬਸ਼ਰ ਅਸਾਦ ਜਿਹੜਾ ਫਲਸਤੀਨ ਦੀ ਮਦਦ ਕਰਦਾ ਸੀ, ਸੀਰੀਆ ਸੀ ਜਿਹੜਾ ਸਾਰੀ ਫੌਜ ਮਾਰਤੀ ਉਹਨਾਂ ਦੀ ਤੇ ਉਹਨੂੰ ਵੀ ਉੱਥੋਂ ਭਜਾਤਾ। ਫਿਰ ਉਹਨੇ ਕਿਹਾ ਹਮਾਸ ਦਾ ਯਹੀਆ ਸਿਨਵਾਰ ਕਿਸ ਤਰੀਕੇ ਦੇ ਨਾਲ ਅਸੀਂ ਮਾਰਿਆ, ਜਿਹੜਾ ਯਹੀਆ ਸਿਨਵਾਰ ਤੇ ਜਿਹੜਾ ਇਸਮਾਈਲ ਹਾਨੀਆ, ਔਰ ਇਸਮਾਈਲ ਹਾਨੀਆ ਮੁੱਢਲੇ ਲੀਡਰਾਂ ਚੋਂ ਸੀਗਾ। ਉਸ ਤੋਂ ਬਾਅਦ ਉਹਨੇ ਕਿਹਾ ਈਰਾਨ ਦੇ ਕਿੰਨੇ ਨਿਊਕਲੀਅਰ ਸਾਇੰਟਿਸਟ ਤੇ ਕਿੰਨੇ ਹੀ ਉਹਨਾਂ ਦੇ ਮਿਲਟਰੀ ਦੇ ਜਨਰਲ, ਕਿੰਨੀ ਉਹਨਾਂ ਦੀ ਟੌਪ ਦੀ ਲੀਡਰਸ਼ਿਪ ਅਸੀਂ ਮਾਰ ਦਿੱਤੀ ਜਿਹੜੀ ਫਲਸਤੀਨ ਦੀ ਸਪੋਰਟ ਕਰਦੀ ਸੀ। ਮੈਂ ਸਮਝਦਾ ਵੀ ਭਾਵੇਂ ਉਹ ਇਰਾਕ ਨੂੰ ਵੀ ਇਹਦੇ 'ਚ ਐਡ ਕਰ ਲੈਂਦੇ, ਲੇਕਿਨ ਜਿਹੜੀ ਮਿਡਲ ਈਸਟ ਵਿੱਚ ਤਕਰੀਬਨ ਕੋਈ 30 ਲੱਖ ਮੁਸਲਮਾਨਾਂ ਦਾ ਜਿਹੜਾ ਮਾਰਿਆ ਜਾਣਾ ਜੰਗ ਨਾਲ ਰਿਲੇਟਡ ਕਿਸੇ ਨਾ ਕਿਸੇ ਗੱਲਬਾਤ ਦੇ ਥਰੂ, ਚਾਹੇ ਸੈਂਕਸ਼ਨਸ ਦੇ ਥਰੂ, ਉਹਦੇ ਉਹਨਾਂ ਨੇ ਬੜੇ ਖੁੱਲ੍ਹ ਕੇ ਗੱਲ ਕੀਤੀ। ਔਰ ਮੈਂ ਸਮਝਦਾ ਵੀ ਜਿਹੜੀ ਇੰਨੀ ਵੱਡੀ ਗੱਲਬਾਤ ਇਸ ਤਰੀਕੇ ਨਾਲ ਕਰ ਦੇਣੀ ਦੁਨੀਆ ਦੇ ਵਿੱਚ, ਇਹ ਆਪਣੇ ਆਪ ਦੇ ਵਿੱਚ ਮੈਂ ਸਮਝਦਾ ਵੀ ਜੇ ਸੈਕੰਡ ਵਰਲਡ ਵਾਰ ਦੇ ਵਿੱਚ ਤੁਸੀਂ ਕਿਸੇ ਟਾਇਰੈਂਟ ਦਾ ਜੇ ਲੈਕਚਰ, ਕਿਉਂਕਿ ਬੇਸ਼ੱਕ ਇਜ਼ਰਾਈਲ ਇਹ ਮੈਂ ਮੰਨਦਾ ਵੀ ਉਹਨਾਂ ਦਾ ਹੱਕ ਹੈ ਡਿਫੈਂਸ ਦਾ ਔਰ ਐਗਜ਼ਿਸਟੈਂਸ ਦਾ ਵੀ, ਪਰ ਇਸ ਪੱਧਰ ਦੇ ਉੱਪਰ ਉਹਨਾਂ ਨੂੰ ਖੁੱਲ੍ਹ ਕੇ ਬਾਹਰ ਆ ਕੇ ਇਸ ਤਰੀਕੇ ਨਾਲ ਗੱਲ ਕਰਨ ਦਾ ਮੈਨੂੰ ਸਮਝਣਾ ਨਹੀਂ ਕੀ ਮਕਸਦ ਆ। ਕਿਉਂਕਿ ਮੈਨੂੰ ਇਸ ਗੱਲ ਦੀ ਸਮਝ ਆ ਕਿ ਐਦਾਂ ਦੀ ਵੀ ਕੋਈ ਗੱਲ ਨਹੀਂ ਹੈਗੀ ਕਿ ਇਜ਼ਰਾਈਲ ਜਿਹੜਾ ਉਹਨਾਂ ਨੂੰ ਸਾਰਿਆਂ ਨੂੰ 2 ਬਿਲੀਅਨ ਨੂੰ ਹੀ ਮਾਰ ਦਊਗਾ। ਉਹਨਾਂ ਦੇ ਕੋਲ ਬਹੁਤ ਵੱਡਾ ਰਿਸੋਰਸ ਆ ਤੇਲ ਦਾ ਤੇ ਨਫਰੀ ਦੁਨੀਆ ਵਿੱਚ ਮੇਰਾ ਖਿਆਲ ਸਭ ਤੋਂ ਵੱਡੀ ਆ ਹੁਣ, ਜਾਂ ਮੈਂ ਗਲਤ ਵੀ ਹੋ ਸਕਦਾ, ਸਤਾਈਆਂ ਤੋਂ ਵੱਧ ਆ। ਸੋ ਮੈਨੂੰ ਸਮਝ ਨਹੀਂ ਆ ਰਿਹਾ ਵੀ ਉਹ ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਦੀ ਪਾਲਿਸੀ ਕਿਉਂ ਇਜ਼ਰਾਈਲ ਜਿਹੜਾ ਆ, ਉਹਨਾਂ ਦੀ ਜਿਹੜੀ ਏਜੰਸੀਆਂ ਆ ਜਾਂ ਉਹਨਾਂ ਦਾ ਜਿਹੜੀ ਸਟੇਟ ਦੀ ਡੀਪ ਸਟੇਟ ਆ, ਉਹ ਕਿਉਂ ਅਲਾਉ ਕਰ ਰਹੀ ਆ? ਕਿਉਂਕਿ ਕਿਤੇ ਨਾ ਕਿਤੇ ਤਾਂ ਇਹ ਡਿਸਾਈਡ ਹੋਇਆ ਹੋਊਗਾ ਨਾ ਵੀ ਆਹ ਗੱਲਾਂ ਕਹਿ ਦਿੱਤੀਆਂ ਜਾਣ। ਸੋ ਮੈਂ ਸਮਝਦਾ ਵੀ ਜਿਹੜੀ ਉਹ ਗੱਲ ਉਹਨਾਂ ਨੇ ਕੱਲ੍ਹ ਅੱਜ ਉੱਥੇ ਕੀਤੀ ਆ, ਉਹਦੇ ਵਿੱਚ ਜਿਹੜੀ ਕਤਲੋ ਗਾਰਦ ਆਲੇ ਦੁਆਲੇ ਇਜ਼ਰਾਈਲ ਦੇ ਕੀਤੀ ਗਈ ਆ, ਹਮਾਸ ਨੂੰ ਉਹਨੇ ਕਿਹਾ ਵੀ ਤੁਸੀਂ ਨਿਕਲ ਜਾਓ, ਨਹੀਂ ਤਾਂ ਤੁਸੀਂ ਮਾਰੇ ਜਾਓਗੇ ਔਰ ਇਜ਼ਰਾਈਲ ਤੁਹਾਨੂੰ ਮਾਰੇਗਾ। ਇਹ ਪਤਾ ਨਹੀਂ ਹੁਣ ਕਿਹੜੇ ਹਿਸਾਬ ਨਾਲ ਉਹਨਾਂ ਨੇ, ਕਿਉਂਕਿ ਵਾਕਆਊਟ ਵੀ ਬਹੁਤ ਮੇਜਰ ਹੋਇਆ ਉੱਥੋਂ, ਔਰ ਬੇਸ਼ੱਕ ਉੱਥੇ ਫਰਾਂਸ ਦੀ ਜਿਹੜੇ ਬੰਦੇ ਤਾਂ ਕੁਛ ਜਿਹੜੇ ਇਹਨੇ ਆਪ ਬੁਲਾਏ ਸੀ, ਉਹ ਜ਼ਰੂਰ ਉੱਥੇ ਬੈਠੇ ਰਹੇ। ਸੋ ਯੂਐਨ ਵੀ ਸੈਕੰਡ ਵਰਲਡ ਵਾਰ ਤੋਂ, ਲੀਗ ਆਫ ਨੇਸ਼ਨਸ ਤੋਂ ਬਾਅਦ ਮੈਨੂੰ ਲੱਗਦਾ ਅੱਜ ਇੱਕ ਬੇਅਸਰ ਜਿਹੀ ਹੋ ਰਹੀ ਆ। ਬੇਸ਼ੱਕ ਯੂਐਨਜੀਏ ਨੇ ਇਹ ਤੇ ਮਤਾ ਪਾ ਦਿੱਤਾ, ਪਰ ਉਹਦੀ ਡਿਫਾਇੰਸ ਜਿਹੜੀ ਆ, ਉਹ ਉਲਟ ਉੱਥੇ ਆ ਕੇ ਉਹਨੇ ਉਹੀ ਗੱਲਾਂ ਜਿਹਦੇ ਤੇ ਯੂਐਨਓ ਦੇ ਲੋਕਾਂ ਨੇ ਬਹੁਤ ਵੱਡਾ ਆਪਣਾ ਰੋਸ ਪ੍ਰਗਟ ਕੀਤਾ ਸੀ। ਸਾਊਥ ਅਫਰੀਕਾ ਨੇ ਆਈਸੀਸੀ ਦੇ ਵਿੱਚ ਵਾਰੰਟ ਵੀ ਜਿਹੜੇ ਕਢਵਾਏ ਹੋਏ ਸੀ ਨੇਤਨਯਾਹੂ ਦੇ, ਪਰ ਮੈਨੂੰ ਲੱਗਦਾ ਉਹ ਤਾਂ ਫਰਾਂਸ ਵੀ ਜਾਏ ਆ, ਮੇਰਾ ਖਿਆਲ ਇੰਗਲੈਂਡ ਨੇ ਤਾਂ ਕਿਹਾ ਸੀ ਜੇ ਆਪ ਵੀ ਜਾਵੇ ਕੋਈ ਨਹੀਂ, ਪਰ ਉਹਨਾਂ ਦੇ ਇਹਨਾਂ ਐਕਸ਼ਨਾਂ ਨੇ ਕਿੱਡੀ ਵੱਡੀ ਰੈਕੋਗਨੀਸ਼ਨ ਜਿਹੜੀ ਮੇਜਰ ਪਾਵਰਸ ਤੋਂ ਦਵਾਈ ਆ। ਔਰ ਟਰੰਪ ਸਾਹਿਬ ਨੇ ਅੱਜ ਆਪਣੇ ਇੱਕ ਐਡਰੈਸ ਵਿੱਚ ਕਿਹਾ ਕਿ ਵੈਸਟ ਬੈਂਕ ਨੂੰ ਕੋਈ ਵੀ ਮੈਂ ਕਿਸੇ ਤਰ੍ਹਾਂ ਗਿਰਨ ਨਹੀਂ ਦਿਆਂਗਾ, ਔਰ ਉਹਨੇ ਇਹ ਵੀ ਕਿਹਾ ਵੀ ਤੁਸੀਂ ਆਪਣੇ ਜਿਹੜੇ ਹੋਸਟੇਜਸ ਆ ਉਹਨਾਂ ਨੂੰ ਰਿਲੀਜ਼ ਕਰੋ ਤੇ ਬਾਕੀ ਜਿਹੜੀ ਆ ਮੈਂ ਸਾਰਾ ਕੁਝ ਬੰਦ ਕਰਾਉਂਗਾ। ਮੈਨੂੰ ਲੱਗਦਾ ਪ੍ਰੈਜ਼ੀਡੈਂਟ ਟਰੰਪ ਵੀ ਜਿਹੜਾ ਆ ਉਹ ਕਿਸੇ ਤਰੀਕੇ ਦੇ ਨਾਲ ਇਹਨਾਂ ਗੱਲਾਂ ਤੋਂ ਕਿਨਾਰਾ ਕਰ ਰਿਹਾ।
ਮੈਨੂੰ ਲੱਗਦਾ ਜਿਹੜੇ ਆਉਣ ਵਾਲੇ ਦਿਨਾਂ 'ਚ ਜਾਂ ਇੱਥੇ ਸ਼ਾਇਦ ਟਰੰਪ ਸਾਹਿਬ ਨੂੰ ਮਿਲਣਗੇ ਜਾਂ ਗੱਲਬਾਤ ਹੋਏਗੀ ਫਿਰ ਕਿਤੇ ਨਾ ਕਿਤੇ, ਜਾਂ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਇਹ ਜਿਹੜੀ ਸਾਰੀ ਪਾਲਿਸੀ ਆ ਮੋਸਟ ਲਾਈਕਲੀ ਲੱਗਦਾ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਹੀ ਬਣਾਈ ਜਾਣੀ ਹੈ। ਉਹਦੇ ਵਿੱਚ ਆਫ ਕੋਰਸ ਨੇਤਨਯਾਹੂ ਨੂੰ ਵੀ ਜਿਹੜਾ ਸ਼ਾਮਲ ਕੀਤਾ ਜਾਏਗਾ। ਕਿੰਨਾ ਕੁ ਉਹਦੇ ਵਿੱਚ ਜਿਹੜੀ ਉਹ ਚੇਂਜ ਕਰ ਸਕਣਗੇ ਜਿਹੜੇ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਨੇ, ਕਿਉਂਕਿ ਜਦੋਂ ਪਿਛਲੀ ਵਾਰੀ ਨੇਤਨਯਾਹੂ ਇੱਥੇ ਵਾਈਟ ਹਾਊਸ 'ਚ ਆਉਂਦੇ ਨੇ, ਉਦੋਂ ਗਾਜ਼ਾ ਵਾਲੀਆਂ ਗੱਲਾਂ ਹੁੰਦੀਆਂ ਸੀ, ਗਾਜ਼ਾ ਨੂੰ ਆਪਾਂ ਇਸ ਤਰ੍ਹਾਂ ਕਰ ਦੇਵਾਂਗੇ, ਇੱਕ ਬਹੁਤ ਵੱਡੀ ਪਾਰਕ, ਬਹੁਤ ਵੱਡਾ ਸਿਸਟਮ ਬਣਾ ਦੇਵਾਂਗੇ, ਇਹਨਾਂ ਨੂੰ ਜਾਰਡਨ ਜਾਂ ਈਜਿਪਟ ਵਿੱਚ ਉੱਥੇ ਚਲੇ ਜਾਣਾ ਚਾਹੀਦਾ। ਹਮਾਸ ਦੀ ਗੱਲਬਾਤ ਵੀ ਹੁੰਦੀ ਸੀ, ਕਤਰ 'ਤੇ ਹਮਲਾ ਹੋਣਾ, ਕਤਰ ਦੇ ਵਿੱਚ ਯੂਐਸ ਦਾ ਮਿਲਟਰੀ ਬੇਸ ਵੀ ਆ। ਸੋ ਉਸ ਤੋਂ ਬਾਅਦ ਆਪਾਂ ਨੂੰ ਪਤਾ ਹੈ ਕਿ ਜਿਹੜੇ ਫਲਸਤੀਨ ਦੇ ਪ੍ਰੈਜ਼ੀਡੈਂਟ ਸੀ ਅੱਬਾਸ ਸਾਹਿਬ, ਉਹਨਾਂ ਨੂੰ ਤਾਂ ਯੂਨਾਈਟਿਡ ਨੇਸ਼ਨ ਵਿੱਚ ਆਉਣ ਵਾਸਤੇ ਵੀਜ਼ਾ ਨਹੀਂ ਮਿਲਦਾ। ਉਹਨਾਂ ਨੇ ਫਿਰ ਵਰਚੁਅਲ ਤੌਰ 'ਤੇ ਹੀ ਜਿਹੜਾ ਐਡਰੈਸ ਕੀਤਾ ਯੂਨਾਈਟਿਡ ਨੇਸ਼ਨ ਨੂੰ। ਪਰ ਜਿਹੜਾ ਜਦੋਂ ਜਹਾਜ਼ ਫਿਰ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਦਾ ਉੱਡਦਾ, ਉਹ ਕਿੱਡੀ ਜਗ੍ਹਾ ਜਾ ਕੇ ਕਿਸ ਤਰੀਕੇ ਨਾਲ ਕਿਵੇਂ ਕਿੰਨੇ ਘੁੰਮਣ ਘੇਰੀਆਂ ਰਾਹੀਂ ਇਸ ਤਰੀਕੇ ਨਾਲ ਆਈਸੋਲੇਸ਼ਨ ਜਿਹੜੀ ਹੋ ਚੁੱਕੀ ਆ। ਬਹੁਤ ਸਾਰੇ ਮੁੱਦੇ ਨੇ ਜਿਹੜੇ ਇੰਟਰਨੈਸ਼ਨਲ ਲੈਵਲ 'ਤੇ ਆਪਾਂ ਵਿਚਾਰਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ। ਇਸ ਸਾਰੇ ਸੰਦਰਭ ਦੇ ਵਿੱਚ, ਕਿਉਂਕਿ ਇੱਕ ਗੱਲ ਤਾਂ ਹੈ ਕਿ ਬਹੁਤ ਸਾਰੇ ਦੇਸ਼ਾਂ ਨੇ ਜਿਹੜਾ ਟੂ ਸਟੇਟ ਸੋਲੂਸ਼ਨ ਆ, ਇਸ ਨੂੰ ਲਾਈਫ ਸਪੋਰਟ ਦਿੱਤੀ ਹੈ। ਬੇਸ਼ੱਕ ਇਹ ਅਜੇ ਜਿਹੜਾ ਵੀ ਇੱਕ ਕਹਿ ਲਓ ਵੀ ਇੱਕ ਸਿੰਬੋਲਿਕ ਤੌਰ 'ਤੇ ਆ, ਪਰ ਇੱਕ ਦਿਨ ਆਏਗਾ ਇਹਦੀ ਅਸਲੀਅਤ ਬਣੇਗੀ। ਨਾ ਤਾਂ ਹਮਾਸ ਵਾਲਾ ਹੀ ਕੰਮ ਚੱਲੇਗਾ, ਹਮਾਸ ਵਾਲਾ ਕੰਮ ਤਾਂ ਖਤਮ ਹੀ ਕਰ ਦਿੱਤਾ, ਕਿਤੇ ਨਾ ਕਿਤੇ ਹੋਏਗਾ, ਹੁੰਦਾ ਰਹੇਗਾ, ਇਹਦੇ ਬਾਰੇ ਆਪਾਂ ਨੂੰ ਤਾਂ ਨਹੀਂ ਪਤਾ। ਦੂਜੇ ਪਾਸੇ ਨਾ ਹੀ ਇਜ਼ਰਾਈਲ ਦੀ ਇਸ ਲੈਵਲ ਦੀ ਪਾਲਿਸੀ ਚੱਲੇਗੀ, ਕਿਉਂਕਿ ਇਜ਼ਰਾਈਲ ਜਿਸ ਲੈਵਲ 'ਤੇ ਅਲੱਗ ਥਲੱਗ ਦੁਨੀਆ ਭਰ ਵਿੱਚ ਹੋ ਚੁੱਕਾ ਹੈ, ਹੋ ਸਕਦਾ ਉੱਥੇ ਦੇ ਲੋਕ ਵੀ ਇਸ ਤੋਂ ਦੁਖੀ ਹੋਣਗੇ। ਓਵਰਆਲ ਇਸ ਨੂੰ ਅਖੀਰ 'ਤੇ ਆਪਾਂ ਕੀ ਕਹਿਣਾ ਚਾਹੁੰਦੇ, ਉਸ ਤੋਂ ਬਾਅਦ ਆਪਾਂ ਕੁਝ ਸਾਊਥ ਏਸ਼ੀਆ ਜੋ ਕੁਝ ਹੋਇਆ ਉਹਦੇ 'ਤੇ ਵੀ ਗੱਲਬਾਤ ਕਰਦੇ ਹਾਂ, ਖਾਲਿਸਤਾਨ ਦੀ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰਦਾਰ ਭੁਪਿੰਦਰ ਸਿੰਘ ਜੀ।
ਜੀ ਬਿਲਕੁਲ, ਜਿਹੜੀ ਤੁਸੀਂ ਗੱਲ ਕੀਤੀ ਹੈ, ਦੇਖੋ ਐਗਜ਼ਿਸਟੈਂਸ ਤਾਂ ਜੇ ਇਜ਼ਰਾਈਲ ਦੀ UN ਦੇ ਮੇਰਾ ਖਿਆਲ ਨਵੰਬਰ ਦੇ ਵਿੱਚ, ਜਾਂ ਮੈਂ ਗਲਤ ਵੀ ਹੋ ਸਕਦਾ, 1947 ਦੇ ਵਿੱਚ UNGA ਦੇ ਵਿੱਚ, ਜਾਂ 48 ਜਾਂ ਸਾਲ ਮੈਨੂੰ ਯਾਦ ਭੁੱਲ ਗਿਆ, ਉਹਦੇ ਵਿੱਚ ਡਿਬੇਟ ਤੋਂ ਬਾਅਦ ਮੰਨੀ ਗਈ ਫਲਸਤੀਨ ਦੀ ਵੀ, ਜਿਹੜੀ ਇੰਗਲੈਂਡ ਨੇ ਰੈਜ਼ੋਲੂਸ਼ਨ ਪਾਸ ਕੀਤਾ ਸੀਗਾ ਇਜ਼ਰਾਈਲ ਦੀ ਕ੍ਰੀਏਸ਼ਨ ਦਾ, ਹਾਲਾਂਕਿ ਫੁੱਲੀ ਇਜ਼ਰਾਈਲ ਦੇ ਅਧੀਨ ਨਹੀਂ ਸੀ, ਜਾਣੀ ਕਿ ਇੱਕ ਮੁਲਕ ਨੇ ਦੂਆ ਮੁਲਕ ਬਣਾਇਆ ਜਿੱਥੇ ਤੀਆ ਮੁਲਕ ਸੀਗਾ, ਉਸ ਤੀਜੇ ਮੁਲਕ ਤੋਂ ਪੁੱਛੇ ਬਗੈਰ। ਲੇਕਿਨ ਜੇ ਤੁਸੀਂ ਇਹ ਗੱਲ ਦੇਖੋ ਤੇ ਇੰਗਲੈਂਡ ਨੇ ਇਹ ਵੀ ਜ਼ਰੂਰ ਕਿਹਾ ਸੀ ਵੀ ਫਲਸਤੀਨ ਦੀ ਸਟੇਟ ਵੀ ਉੱਥੇ ਹੋਣੀ ਚਾਹੀਦੀ। ਸੋ ਮੈਂ ਸਮਝਦਾ ਵੀ ਇੰਗਲੈਂਡ ਦੀ ਜਿਹੜੀ ਇਹ ਸਟੈਂਡਿੰਗ ਆ, ਇਹ ਤੇ ਬਹੁਤ ਵੱਡਾ ਸਵਾਲ ਲੱਗੇਗਾ, ਜਿਸ ਤਰ੍ਹਾਂ ਦੇ ਨਾਲ ਪ੍ਰੈਜ਼ੀਡੈਂਟ ਸਟੈਮਰ ਨੇ ਇਜ਼ਰਾਈਲੀ ਰੈਕੋਗਨੀਸ਼ਨ, ਸੌਰੀ ਫਲਸਤੀਨੀਅਨ ਰੈਕੋਗਨੀਸ਼ਨ ਕੀਤੀ ਆ, ਉਹਦੇ ਨਾਲ ਹੀ ਉੱਥੇ ਝੰਡਾ ਵੀ ਚੜਾਇਆ ਗਿਆ। ਔਰ ਮੈਂ ਤੁਹਾਨੂੰ ਦੱਸ ਦਿੰਦਾ, ਜੋ ਮਰਜ਼ੀ ਹੋ ਜਾਏ ਫਲਸਤੀਨ ਦੀ ਸਟੇਟ ਬਣ ਕੇ ਰਹੇਗੀ, ਕਿਉਂਕਿ UN ਦੇ ਰੈਜ਼ੋਲੂਸ਼ਨ ਨੇ 1967 ਦੇ ਬਾਰਡਰਾਂ ਦੇ, ਮੇਰੇ ਖਿਆਲ ਨਵੰਬਰ 1967, ਮੈਂ ਗਲਤ ਜੇ ਨਾ ਮੈਨੂੰ ਡੇਟ ਦੇ ਬਾਰੇ, ਪਰ 1967 ਦੇ ਨਕਸ਼ੇ ਬਾਰੇ ਉਹਨਾਂ ਦਾ ਫਰਮ ਰੈਜ਼ੋਲੂਸ਼ਨ UN ਦੇ ਵਿੱਚ ਮੌਜੂਦ ਆ। ਜੇ ਇਹਨਾਂ ਗੱਲਾਂ ਨੂੰ ਐਵੇਂ ਹੀ ਸਮਝਿਆ ਜਾਏਗਾ ਤਾਂ ਫਿਰ UN league of nation ਹੋ ਜਾਏਗੀ ਇਸ ਵਾਰ। ਸੋ ਮੈਨੂੰ ਲੱਗਦਾ ਨਹੀਂਗਾ ਕਿ ਇਹ ਗੱਲ ਇਸ ਤਰ੍ਹਾਂ ਹੋ ਸਕਦੀ ਆ। ਸਾਊਥ ਏਸ਼ੀਆ ਦੇ ਵਿੱਚ ਭਾਵੇਂ ਜੋ ਮਰਜ਼ੀ ਇੰਡੀਆ ਦੀ ਮੀਡੀਆ ਸਾਰਾ ਝੂਠ ਆ, ਸਾਰਾ Times of India the fake news ਆ। ਮੈਂ ਬਹੁਤ ਘੱਟ ਉਹਨਾਂ ਤੇ ਜਾਂਦਾ, ਉਹਨਾਂ ਦੀ ਨਿਊਜ਼ ਮੀਨਿੰਗ ਕੁਝ ਹੋਰ ਹੁੰਦਾ, ਗੱਲ ਕੁਝ ਹੋਰ ਹੁੰਦੀ, ਪਰ ਜਿਹੜੀ ਮੈਂ US ਦੇ ਮੀਡੀਆ 'ਚ ਫੋਲੋ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੇ ਵਿੱਚ ਟੈਰਿਫ ਜਿਹੜੇ ਦਵਾਈਆਂ ਦੇ ਉੱਪਰ 100% ਪ੍ਰੈਜ਼ੀਡੈਂਟ ਟਰੰਪ ਨੇ ਗੱਡੀਆਂ ਦੇ ਉੱਪਰ ਲਾਤੇ ਆ, ਜਿਹੜੇ ਬਿਗ ਟਰੱਕਸ ਆ ਉਹਨਾਂ ਤੇ ਲਾਤੇ, ਜਿਹੜੇ ਅਮਰੀਕਾ ਤੋਂ ਬਾਹਰ ਬਣ ਕੇ ਆਉਂਦੇ ਆ, ਜਿਹੜੇ ਕੈਬਨਿਟ ਕਿਚਨ ਕੈਬਨਿਟ ਆ ਜਿਹੜੇ ਉਹਨਾਂ ਤੇ ਲਾਤੇ। ਮੈਂ ਤਾਂ ਹੈਰਾਨ ਰਹਿ ਗਿਆ ਵੀ ਟੈਰਿਫ ਹੀ ਟੈਰਿਫ ਲਾ ਲਾ ਕੇ ਜਿਹੜੀਆਂ ਤਾਂ ਕੰਪਨੀਆਂ ਆਪਣੇ ਪਲਾਂਟ ਲਾ ਰਹੀਆਂ ਅਮਰੀਕਾ 'ਚ, ਉਹਨਾਂ ਤੋਂ ਟੈਰਿਫ ਦੀ ਛੂਟ ਆ, ਜਾਂ ਜਿਹੜੀ ਲਾਉਣ ਦੀ ਗੱਲ ਵੀ ਕਰਨਗੀਆਂ ਉੱਥੇ ਜਿਹੜੇ ਲੱਗੇ ਉਹਨਾਂ ਨੂੰ ਤਾਂ ਛੂਟ ਮਿਲੇਗੀ ਮਿਲੇਗੀ। ਮੈਨੂੰ ਲੱਗਦਾ ਪ੍ਰੈਜ਼ੀਡੈਂਟ ਟਰੰਪ ਜਿੰਨਾ ਵੀ ਨੈਸ਼ਨਲ ਖਰਚਾ ਉਹ ਕੰਜ਼ਿਊਮ, ਹਾਂਜੀ ਜਿਹੜੇ ਟੈਰਿਫ ਵੀ ਆਪਾਂ ਗੱਲ ਕਰ ਰਹੇ ਸੀ ਇਹਦੇ ਨਾਲ ਲਾਏ ਜਾ ਰਹੇ ਆ, ਔਰ ਇਹਦੇ ਨਾਲ ਇੱਦਾਂ ਲੱਗਦਾ ਵੀ ਟੈਕਸ ਬ੍ਰੇਕ ਜਿਹੜੀ ਆ ਜਾਂ ਜਿਹੜੇ ਵੱਡੇ ਕਾਰਪੋਰੇਸ਼ਨ ਆ ਉਹਨਾਂ ਨੂੰ ਬਿਲਕੁਲ ਟੈਕਸ ਮੁਕਤ ਕਰਨਾ ਚਾਹੁੰਦੇ, ਸ਼ਾਇਦ ਇਹ ਤਾਂ ਮੁਸ਼ਕਲ ਹੋ ਜਾਏ, ਪਰ ਥੋੜਾ ਟੈਕਸ ਬ੍ਰੇਕ ਦੇਣਾ ਚਾਹੁੰਦੇ ਆ, ਕਿਉਂਕਿ ਜਿਹੜੇ ਕੰਜ਼ਿਊਮਰ ਦੇ ਉੱਪਰ ਜਦੋਂ ਇਹ ਟੈਰਿਫਸ ਲੱਗਣਗੇ, ਇਹ ਟੈਰਿਫ ਸਾਰੇ ਅਮਰੀਕਾ ਦੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਮਹਿੰਗਾਈ ਆ ਜਾਏਗੀ, ਜਿਹਦੇ ਨਾਲ ਇਕਨੋਮਿਕ ਸਲੋ ਡਾਊਨ ਵੀ ਹੋਏਗਾ ਇਕੋਨਮੀ ਦੇ ਵਿੱਚ।
ਹਾਂਜੀ ਹਾਂਜੀ
ਸੋ ਇਹੀ ਮੈਂ ਕਹਿਣਾ ਚਾਹੁੰਦਾ ਅੱਜ ਇਸ ਗੱਲਬਾਤ ਦੇ ਵਿੱਚ ਵੀ ਜਿਹੜੀ ਪ੍ਰੈਜ਼ੀਡੈਂਟ ਟਰੰਪ ਦੀ ਟੈਰਿਫ ਦੀ ਪਾਲਿਸੀ ਇੱਕ ਤਰ੍ਹਾਂ ਦੇ ਨਾਲ ਹਾਲੇ ਤੱਕ ਤਾਂ ਕੁਝ ਬੰਦੇ ਇਹਨੂੰ ਸਹੀ ਵੀ ਕਹਿ ਰਹੇ ਆ, ਕੁਛ ਕੁਛ ਵੀ ਕਹਿ ਰਹੇ, ਪਰ ਮੈਨੂੰ ਲੱਗਦਾ ਨਾ ਮਹਿੰਗਾਈ ਬਹੁਤ ਹੋ ਜਾਏਗੀ, ਹਰੇਕ ਚੀਜ਼ ਦੇ ਵਿੱਚ ਮਹਿੰਗਾਈ ਆ ਜਾਏਗੀ।
ਸਰਦਾਰ ਭੁਪਿੰਦਰ ਸਿੰਘ ਜੀ, ਜਿਸ ਤਰ੍ਹਾਂ ਬੜੀ ਤੇਜ਼ੀ ਨਾਲ ਬਦਲਦੇ ਹੋਏ ਹਾਲਾਤ ਨੇ, ਇਹਨਾਂ ਬਦਲਦੇ ਹੋਏ ਹਾਲਾਤਾਂ ਦੀ ਆਪਾਂ ਗੱਲ ਕਰੀਏ, ਕਿਉਂਕਿ ਨੇਟੋ ਦੇ ਚੀਫ ਨੇ ਵੀ ਕਿਹਾ ਕਿ ਜਿਹੜਾ ਟਰੰਪ ਵੱਲੋਂ ਟੈਰਿਫ ਲਗਾਇਆ ਗਿਆ ਇੰਡੀਆ 'ਤੇ, ਇਹਦਾ ਅਸਰ ਹੋਣਾ ਸ਼ੁਰੂ ਹੋ ਗਿਆ। ਇਹਨਾਂ ਨੇ ਯੂਕਰੇਨ ਅਤੇ ਰਸ਼ੀਆ ਦੀ ਵਾਰ ਦੇ ਸੰਬੰਧ ਵਿੱਚ ਪ੍ਰੈਜ਼ੀਡੈਂਟ ਪੁਟਿਨ ਨਾਲ ਗੱਲਬਾਤ ਕੀਤੀ ਆ। ਉੱਧਰੋਂ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੇ ਕਿਹਾ ਕਿ ਨਹੀਂ, ਇੱਦਾਂ ਦੀ ਗੱਲਬਾਤ ਨਹੀਂ ਹੋਈ, ਟੈਰਿਫ ਵੀ ਲੱਗ ਰਹੇ ਨੇ। ਸੋ ਕਿਤੇ ਲਦਾਖ ਵਾਲਾ ਮੁੱਦਾ, ਕਦੇ ਹੋਰ ਬਹੁਤ ਸਾਰੇ ਮੁੱਦੇ ਨੇ। ਜਦੋਂ ਆਪਾਂ ਇੰਡੀਆ ਦੀ ਗੱਲਬਾਤ ਕਰਦੇ ਹਾਂ ਤਾਂ ਲੋਕਾਂ ਨੂੰ ਲੱਗਣ ਲੱਗ ਪੈਂਦਾ, ਦੇਖੋ ਜੀ ਇੰਡੀਆ 'ਚ ਆਹ ਹੋ ਰਿਹਾ, ਇਹ ਹੋ ਰਿਹਾ, ਪਰ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਆਪਣੀ ਪੰਥ ਪੰਜਾਬ ਦੀ ਆਜ਼ਾਦੀ ਦਾ ਚੇਤਾ ਕਾਹਤੇ ਨਹੀਂ ਆਉਂਦਾ ਇਹਨਾਂ ਬਦਲਦੇ ਹੋਏ ਹਾਲਾਤਾਂ ਵਿੱਚ? ਕਿਸ ਸੰਦਰਭ 'ਚ ਦੇਖਦੇ ਹੋ?
ਬਿਲਕੁਲ, ਭਾਰਤ ਦੀ ਔਰ ਬਾਹਰਲੀਆਂ ਏਜੰਸੀਆਂ ਦੀ ਰਿਪੋਰਟ ਆ ਵੀ ਪੰਜਾਬ ਦਾ ਸਿੱਖ ਜਿਹੜਾ 99% ਖਾਲਿਸਤਾਨ ਦੇ ਹੱਕ 'ਚ ਆ। ਇੱਕ ਵੱਖਰੀ ਗੱਲ ਆ ਵੀ ਪਰਸੈਪਸ਼ਨ ਮੈਨੇਜਮੈਂਟ ਦੁਨੀਆ ਵਿੱਚ ਸਮਝੋ, ਜਿਹੜੀ ਪਰਸੈਪਸ਼ਨ ਦੀ ਲੜਾਈ ਆ ਉਹਦੇ 'ਚ ਭਾਰਤ ਇਸ ਗੱਲ ਕਹਿਣ ਵਿੱਚ ਜਾਂ ਭਾਰਤ ਦੇ ਸਿੱਖਾਂ ਦੇ ਉੱਪਰ ਇਸ ਗੱਲ ਦਾ ਪਰਸੈਪਸ਼ਨ ਆ ਵੀ ਪੰਜਾਬ 'ਚ ਸਿੱਖ ਘੱਟ ਗਿਣਤੀ ਆ, ਪੰਜਾਬ ਦੇ ਦੁਨੀਆ ਵਿੱਚ ਸਿੱਖ ਜਿਹੜੇ ਆ ਹਿੰਦੁਸਤਾਨ ਵਿੱਚ 0.5% 1.5% ਆ। ਇਹ ਡਾਟਾ ਕਿਹਨੇ ਦਿੱਤਾ? ਇਹਨਾਂ ਕੋਲ ਕਿਹੜਾ ਡਾਟੇ ਦਾ ਸਿਸਟਮ ਆ ਜਿੱਥੇ ਇਲੈਕਸ਼ਨ ਕਮਿਸ਼ਨ 100 ਸੀਟਾਂ ਨੂੰ ਉੱਦਾਂ ਹੀ ਕੱਢ ਦਿੰਦਾ ਆਪੋਜੀਸ਼ਨ ਲੀਡਰ ਦੇ ਕਹਿਣ ਮੁਤਾਬਕ ਪੈਸੇ ਲਾ ਕੇ ਲੈ ਕੇ। ਇਹ ਪੰਜਾਬ ਦੇ ਵਿੱਚ ਜਿਹੜੇ ਸਿੱਖ ਆ ਬਹੁ ਗਿਣਤੀ ਆ, ਇਹ ਬਿਲਕੁਲ ਪ੍ਰਚਾਰ ਗਲਤ ਆ। ਬਹੁਤ ਕੁਝ ਜਿਹੜਾ ਪ੍ਰਚਾਰ ਦੇ ਵਿੱਚ ਕਿਹਾ ਜਾਂਦਾ ਉਹ ਓਨਾ ਸੱਚ ਨਹੀਂ ਹੁੰਦਾ। ਭਾਰਤ ਨੂੰ ਇੱਥੇ ਆ ਕੇ ਲੋਕਾਂ 'ਚ ਜੈ ਸ਼ੰਕਰ ਨੂੰ ਯੂਨਾਈਟਿਡ ਨੇਸ਼ਨਸ ਵਿੱਚ ਇਹ ਕਹਿਣ ਦੀ ਕੀ ਲੋੜ ਸੀ ਵੀ ਜਿਹੜੀ ਇੱਕ ਜਥੇਬੰਦੀ ਨਾਰਥ ਅਮਰੀਕਾ 'ਚੋਂ ਮੂਵਮੈਂਟ ਚਲਾ ਰਹੀ ਆ ਭਾਰਤ ਨੂੰ ਤੋੜਨ ਦੀ, ਉਹ ਕਿਹੜੀ ਜਥੇਬੰਦੀ ਆ, ਉਹਨੂੰ ਰੋਕਿਆ ਜਾਵੇ। ਕਿਉਂਕਿ ਜੈ ਸ਼ੰਕਰ ਨੂੰ ਪਤਾ ਸੀ UN ਦੇ ਵਿੱਚ ਜਦੋਂ ਗੱਲ ਹੋਏਗੀ ਸਿੱਖਾਂ ਦੇ ਹੌਸਲੇ ਇਹਦੇ ਨਾਲ ਵਧਣਗੇ। ਸੋ ਇਹ ਗੱਲਾਂ ਸਾਨੂੰ ਸਮਝਣ ਦੀ ਲੋੜ ਆ ਕਿ ਅਸੀਂ ਬੇਵਕੂਫਾਂ ਵਾਂਗੂ ਜਿਹੜੀਆਂ ਗੱਲਾਂ ਕਰੀ ਜਾ ਰਹੇ ਆ, ਜਿਹਦੇ ਤੇ ਤੁਸੀਂ ਦੁਸ਼ਮਣ ਨਾਂ ਨਹੀਂ ਲੈਂਦਾ ਕਿਸੇ ਜਥੇਬੰਦੀ ਦਾ, ਕਿਉਂਕਿ ਉਹਨੂੰ ਪਤਾ ਕਿ ਜੇ ਮੈਂ ਇਹ ਗੱਲ ਕਰੂੰਗਾ ਤਾਂ ਉਹਦੀ ਕ੍ਰੈਡੀਬਿਲਿਟੀ ਸਿੱਖਾਂ 'ਚ ਵੱਧ ਜਾਏਗੀ। ਸੋ ਉਹ ਇਹ ਗੱਲ ਕਹਿ ਰਿਹਾ ਵੀ ਜਿਹੜੀ ਇੱਕ ਜਥੇਬੰਦੀ ਇੱਥੇ ਕੋਈ ਬਹੁਤ ਗੱਲ ਕਰ ਰਹੀ ਆ ਆਪਾਂ ਹਿੰਦੁਸਤਾਨ ਨੂੰ ਤੋੜਨ ਦੀ, ਉਹਨੂੰ ਰੋਕਿਆ ਜਾਵੇ। ਹੁਣ ਉਹ ਕਿਹੜੀ ਜਥੇਬੰਦੀ ਹੋ ਸਕਦੀ? ਕਸ਼ਮੀਰੀਆਂ ਦੀ ਤੇ ਕੋਈ ਨਹੀਂ, ਨਾ ਇੱਥੇ ਨਾਗਾਲੈਂਡ ਵਾਲਿਆਂ ਦੀ, ਨਾ ਮਿਜ਼ੋਰਮ ਵਾਲਿਆਂ ਦੀ। ਸੋ ਇਹ ਜੈ ਸ਼ੰਕਰ ਜਦੋਂ ਐਡਮਿਟ ਕਰਦਾ ਯੂਨਾਈਟਿਡ ਨੇਸ਼ਨਸ ਦੇ ਵਿੱਚ ਆਪਣੀ ਗੱਲ ਰਾਹੀਂ, ਤਾਂ ਸਿੱਖਾਂ ਨੂੰ ਸਮਝ ਲੈਣਾ ਚਾਹੀਦਾ ਕਿ ਭਾਰਤ ਦੇ ਵਿੱਚ ਔਰ ਭਾਰਤ ਤੋਂ ਬਾਹਰ ਖਾਲਿਸਤਾਨ ਦੀ ਮੰਗ ਬਹੁਤ ਵੱਡੇ ਪੱਧਰ ਤੇ ਮੌਜੂਦ ਆ। ਭਾਵੇਂ ਉਹ ਵੋਟਾਂ 'ਚ ਤੁਸੀਂ ਦੇਖ ਲਓ, ਅਸੀਂ ਇਹ ਨਹੀਂ ਕਹਿੰਦੇ ਵੀ ਇਸ ਜਥੇਬੰਦੀ ਨੇ ਵੋਟਾਂ ਪਾਤੀਆਂ, ਜਥੇਬੰਦੀ ਨੇ ਓਪਰਚੁਨਿਟੀ ਦਿੱਤੀ ਲੋਕਾਂ ਨੂੰ ਦੱਸਣ ਦੀ ਵੀ ਖਾਲਿਸਤਾਨ ਕੋਈ ਢਾਈ ਟੋਟਰੂ, ਤਿੰਨ ਬੰਦੇ, ਚਾਰ ਬੰਦੇ ਜੀ ਤਾਂ ਮੁੱਠੀ ਭਰ ਲੋਕ ਆ ਜੀ। ਉਹ ਲਾਈਨਾਂ ਦੱਸਦੀਆਂ ਸੀ ਜਿੱਥੇ ਲੋਕ 3-3 ਘੰਟੇ ਖੜੇ ਰਹੇ, ਬੰਦੇ ਤਾਂ ਹਜ਼ਾਰ ਹੀ ਬਹੁਤ ਹੁੰਦਾ, ਇੱਥੇ ਤਾਂ ਲੱਖਾਂ 'ਚ ਵੋਟਾਂ ਪੈ ਗਈਆਂ। ਸੋ ਮੇਰਾ ਮਤਲਬ ਆ, ਮੈਂ ਨਹੀਂ ਕਹਿੰਦਾ ਵੀ ਕਿਸੇ ਜਥੇਬੰਦੀ ਨੂੰ, ਪਰ ਇਹ ਵੀ ਨਹੀਂਗਾ ਵੀ ਤੁਸੀਂ ਕਰੋ ਵੀ ਕੁਛ ਨਾ, ਗੇੜਾ ਸ਼ੇੜਾ ਵੀ ਲਾਈ ਜਾਓ, ਫਿਰ ਇੱਥੇ ਆ ਕੇ ਉਹ ਗੇਮ ਜਿਹੜੀ ਆ ਉਹ ਹੁਣ ਸਿੱਖਾਂ ਨੂੰ ਸਮਝ ਲੈਣੀ ਚਾਹੀਦੀ ਆ।
ਵੀ ਜਦੋਂ ਵੀ ਕੌਮ ਆਜ਼ਾਦੀ ਦੀ ਗੱਲ ਕਰੇਗੀ, ਉਹਦਾ ਮੁੱਲ ਜ਼ਰੂਰ ਦੇਣਾ ਪਏਗਾ, ਭਾਵੇਂ ਉਹ ਸਰਦਾਰ ਨਿੱਝਰ ਦੇ ਰੂਪ ਦੇ ਵਿੱਚ, ਭਾਵੇਂ ਉਹ ਖੰਡਾ ਅਵਤਾਰ ਸਿੰਘ ਦੇ ਰੂਪ ਦੇ ਵਿੱਚ, ਭਾਵੇਂ ਉਹ ਭਾਈ ਪਰਮਜੀਤ ਸਿੰਘ ਦੇ ਰੂਪ ਦੇ ਵਿੱਚ, ਭਾਵੇਂ ਉਹ ਦੀਪ ਸਿੱਧੂ ਦੇ ਰੂਪ ਦੇ ਵਿੱਚ, ਭਾਵੇਂ ਉਹ ਸਿੱਧੂ ਮੂਸੇਵਾਲੇ ਦੇ ਰੂਪ ਦੇ ਵਿੱਚ। ਹਾਂ, ਜਿਹੜੀਆਂ ਧੌਣਾਂ ਝੁੱਕ ਜਾਣਗੀਆਂ, ਉਹ ਜੀਣਗੀਆਂ, ਸਾਹ ਲੈਣਗੀਆਂ, ਗੇੜੇ ਵੀ ਲਾਉਣਗੀਆਂ, ਪਰ ਉਹ ਉਸੇ ਤਰ੍ਹਾਂ ਹੋਣਗੀਆਂ ਜਿੱਦਾਂ ਸਿੱਖਾਂ ਨੇ ਕਿਸੇ ਵੀ ਜਿਹੜਾ ਬਹਿ ਚੁੱਕੇ ਸਿੱਖ ਨੂੰ ਜਾਂ ਸਾਬਕਾ ਖਾਲਿਸਤਾਨੀ ਸਿੱਖ ਨੂੰ ਜਾਂ ਸਾਬਕਾ ਸਰਕਾਰੇ ਖਾਲਸਾ ਸਿੱਖ ਨੂੰ ਜਾਂ ਗੁਰੂ ਦੇ ਵੇਲੇ ਚੁੱਪ ਕਰਕੇ ਬਹਿ ਜਾਣ ਵਾਲੇ ਸਿੱਖਾਂ ਨੂੰ ਯਾਦ ਨਹੀਂ ਕੀਤਾ। ਉਹਨਾਂ ਨੇ 40 ਮੁਕਤਿਆਂ ਨੂੰ, ਪੰਜਾਂ ਪਿਆਰਿਆਂ ਨੂੰ ਯਾਦ ਕੀਤਾ ਆਪਣੇ ਇਤਿਹਾਸ ਵਿੱਚ। ਔਰ ਕੌਮਾਂ ਜੀਂਦੀਆਂ ਹੀ ਇਸ ਕਰਕੇ ਹੁੰਦੀਆਂ ਜਦੋਂ ਉਹਨਾਂ ਦੇ ਲੋਕਾਂ ਨੂੰ ਮਰਨਾ ਆ ਜਾਂਦਾ। ਔਰ ਮੈਂ ਸਮਝਦਾ ਵੀ ਇਹ ਜਿਹੜੀ ਗੱਲ ਆ, ਇਹ ਸਾਡੇ ਲਈ ਬਹੁਤ ਵੱਡੀ ਇੱਕ ਦੁਨੀਆ ਦੇ ਵਿੱਚ ਜਿਹੜੀ ਚੇਂਜ ਹੈ ਐਟ ਪ੍ਰੈਜ਼ੈਂਟ, ਔਰ ਹਿੰਦੁਸਤਾਨ ਦੀ ਜਿਹੜੀ ਅਮਰੀਕਾ ਦੇ ਨਾਲ ਭਾਵੇਂ ਉਹ ਕਿਸੇ ਤਰੀਕੇ ਨਾਲ ਲਿਮਟਿਡ ਹੋਵੇ, ਮੈਂ ਇਹ ਵੀ ਤੁਹਾਨੂੰ ਦੱਸ ਦਿੰਦਾ, ਹੋ ਸਕਦਾ ਥੋੜ੍ਹਾ ਬਹੁਤ ਟਾਈਮ ਦੇ ਵਿੱਚ ਥੋੜ੍ਹਾ ਬਿਟ ਲੇਟ ਹੋ ਜਾਏ, ਪਰ ਇਹ ਪੱਕੀ ਗੱਲ ਆ। ਮੈਂ ਹੁਣ ਇਸ ਗੱਲ ਨੂੰ ਸਮਝਦਾ, ਜਿਹੜੀ ਆਹ ਮੈਂ ਮੁਹਿੰਮ ਦੇਖੀ ਆ ਸਿੱਖਾਂ ਦੀ, ਇਹ ਮੈਂ ਇਹਨੂੰ ਸਮਝਦਾ ਵੀ ਕਿਸ ਤਰੀਕੇ ਨਾਲ ਚੱਲ ਰਹੀ ਆ। ਇਹ ਬਾਹਰ ਫੋਰਨ ਪਾਵਰ ਇਸ ਗੱਲ ਤੇ ਕਮਿਟਡ ਆ ਕਿ ਜਿਹੜਾ ਸਿੱਖਾਂ ਦਾ ਰਾਜ ਆ ਉਹ ਲੈਜੀਟੀਮੇਟ ਆ, ਉਹ ਹੋਣਾ ਚਾਹੀਦਾ। ਉਹਦਾ ਇੱਦਾਂ ਨਹੀਂ ਗਾ ਵੀ ਉਹ ਵੱਖਵਾਦ ਆ, ਉਹ ਅੱਤਵਾਦ ਆ ਜੀ, ਇਹ ਤਾਂ ਰੈਡੀਕਲਿਜ਼ਮ ਆ ਜੀ, ਇਹ ਤਾਂ ਜਿੰਗੋਇਜ਼ਮ ਆ ਜੀ, ਇਹ ਸੈਪਰੇਟਿਜ਼ਮ ਆ ਜੀ, ਵੱਖਵਾਦ, ਇੱਦਾਂ ਦੀ ਕੋਈ ਗੱਲ ਨਹੀਂ। ਉਹ ਇੱਕ ਸੋਵਰਨਿਸਟ ਆ, ਜਿੱਦਾਂ ਫਰੈਂਚ ਦੇ ਕੁਬੈਕ ਵਾਲੇ ਨੇ, ਅਸੀਂ ਵੀ ਬਿਲਕੁਲ ਸੋਵਰਨਿਸਟ ਆ। ਅਸੀਂ ਉਹਨਾਂ ਦੀ ਸੋਵਰਨਿਟੀ ਨੂੰ, ਮੰਗ ਨੂੰ ਵੀ ਸਤਿਕਾਰ ਕਰਦੇ ਹਾਂ ਆਪਣੇ ਕਿਉਂਕਿ ਅਸੀਂ ਖੁਦ ਇਸ ਗੱਲ ਦੇ ਵਿੱਚ ਸ਼ਾਮਲ ਹਾਂ ਜੀ।
ਜੀ, ਆਪਾਂ ਨਾ ਗੱਲਬਾਤ ਆਉਣ ਵਾਲੇ ਦਿਨਾਂ 'ਚ ਇਸ ਪੱਖ 'ਤੇ ਵੀ ਕਰਾਂਗੇ, ਜਿਨ੍ਹਾਂ ਲੋਕਾਂ ਨੂੰ ਪੰਜਾਬ ਦੇ ਵਾਰਸਾਂ ਨੂੰ ਗੁਲਾਮੀ ਦੀ ਆਦਤ ਪਈ ਹੋਈ ਆ। ਗੁਲਾਮੀ ਦੀ ਆਦਤ ਕਿਉਂਕਿ 100 ਸਾਲ ਤਾਂ ਅੰਗਰੇਜ਼ਾਂ ਦੇ ਗੁਲਾਮ, ਹਾਂਜੀ, ਹੁਣ 80 ਸਾਲ ਆ ਹੋ ਗਏ। ਸੋ ਇਸ ਗੁਲਾਮੀ ਦੀ ਆਦਤ ਨੂੰ ਛੱਡ ਦੇਣਾ ਚਾਹੀਦਾ। ਜਿਹੜੀਆਂ ਮਾੜੀਆਂ ਆਦਤਾਂ ਨੇ ਉਹ ਛੱਡ ਦੇਣੀਆਂ ਚਾਹੀਦੀਆਂ ਨੇ, ਚੰਗੀ ਆਦਤ ਪਾਉਣੀ ਚਾਹੀਦੀ ਆ। ਹੁਣ ਤੁਸੀਂ ਦੇਖੋ ਵੀ ਜੇ ਬੰਦਾ ਚੰਗੀ ਆਦਤ ਪਾ ਲਏ ਤਾਂ ਬੰਦੇ ਦਾ ਜੀਵਨ ਸੌਖਾ ਹੋ ਜਾਂਦਾ। ਸੋ ਜਿਨ੍ਹਾਂ ਲੋਕਾਂ ਦੇ ਖੂਨ ਦੇ ਵਿੱਚ ਗੁਲਾਮੀ ਹੈ ਜਾਂ ਸਮਹਾਉ ਕਿਸੇ ਕਾਰਨ ਕਰਕੇ ਗੁਲਾਮੀ ਜਿਹੜਾ ਮਹਿਸੂਸ ਨਹੀਂ ਕਰਦਾ, ਉਹਨੇ ਤਾਂ ਗੁਲਾਮੀ 'ਚ ਬਾਹਰ ਨਹੀਂ ਆਉਣਾ। ਗੁਲਾਮੀ ਦੀ ਆਦਤ ਵੀ ਮਾਨਸਿਕ ਤੌਰ 'ਤੇ ਛੱਡ ਦੇਣੀ ਚਾਹੀਦੀ ਆ, ਕਿਉਂਕਿ stand for freedom and justice. ਅਤੇ ਸਾਨੂੰ ਪੰਥ ਪੰਜਾਬ ਦੇ ਨਾਲ ਹਰ ਇੱਕ ਸਿੱਖ ਨੂੰ, ਹਰ ਇੱਕ ਪੰਜਾਬ ਦੇ ਵਾਰਸ ਨੂੰ ਗਲੋਬਲ ਵੋਇਸ ਆਫ ਪੰਥ ਪੰਜਾਬ ਬਣ ਕੇ ਤੁਰਨਾ, ਖੜ੍ਹਨਾ, ਸਾਨੂੰ ਕੰਮ ਕਰਨੇ ਪੈਣਗੇ ਜਿੰਨਾ ਵੀ ਆਪਾਂ ਕਰ ਸਕਦੇ। ਆਪਾਂ ਕਿਸੇ ਨੂੰ ਕੋਈ ਵੱਡਾ ਕੰਮ ਕਰਨ ਨੂੰ ਨਹੀਂ ਕਹਿ ਰਹੇ, ਘੱਟੋ ਘੱਟ ਆਪਾਂ ਇਹਨਾਂ ਗੱਲਾਂ ਦਾ ਧਿਆਨ ਰੱਖੀਏ। ਇਸ ਇਸ਼ੂ 'ਤੇ ਵੀ ਆਪਾਂ ਗੱਲਬਾਤ ਕਰਦੇ ਰਹਾਂਗੇ, ਕਿਉਂਕਿ ਜੇਕਰ ਅਸੀਂ ਆਪਣੇ ਘਰ ਲਈ ਸਿਆਣੇ ਹਾਂ, ਆਪਣੇ ਕੰਮਾਂ ਲਈ ਸਿਆਣੇ ਹਾਂ, ਤਾਂ ਸਾਨੂੰ ਆਪਣੇ ਕੌਮ ਦੇ ਘਰ ਲਈ ਵੀ ਸਿਆਣੇ ਸਮਝਦਾਰ ਹੋਣਾ ਚਾਹੀਦਾ। ਉਹ ਕੀ ਕਾਰਨ ਸਾਨੂੰ 1947 'ਚ ਸਾਡਾ ਜਦੋਂ 15 ਅਗਸਤ ਦੀ ਗੱਲ ਕਰਦੇ ਹਾਂ, 14 ਅਗਸਤ ਨੂੰ ਪਾਕਿਸਤਾਨ ਆਜ਼ਾਦ ਹੁੰਦਾ, 13 ਅਗਸਤ ਨੂੰ ਸਭ ਤੋਂ ਪਹਿਲਾਂ 15 ਤੋਂ 14 ਤੋਂ 13 ਅਗਸਤ ਨੂੰ ਖਾਲਿਸਤਾਨ ਆਜ਼ਾਦ ਹੋਣਾ ਚਾਹੀਦਾ ਸੀ। ਅਖੀਰ 'ਤੇ ਇੱਕ ਅੱਧੇ ਮਿੰਟ 'ਚ ਕੀ ਕਹਿਣਾ ਚਾਹੁੰਦਾ, ਬਸ ਸਮਾਪਤੀ ਕਰੀਏ।
ਮੈਂ ਤੁਹਾਡੇ ਸਰੋਤਿਆਂ ਨੂੰ, ਆਪਣੇ ਸਰੋਤਿਆਂ ਨੂੰ ਇੱਕ ਗੱਲ ਹੋਰ ਦੱਸ ਦੇਵਾਂ ਭਾਜੀ ਸੁਖਦੇਵ, ਕਿ ਪਾਕਿਸਤਾਨ ਵੀ 15 ਨੂੰ ਹੀ ਹੋਇਆ ਸੀ। ਪਹਿਲੇ 2-3 ਸਾਲ ਮਨਾਉਂਦੇ ਵੀ 15 ਨੂੰ ਹੀ ਰਹੇ, ਪਰ ਫਿਰ ਬਾਅਦ ਵਿੱਚ ਇੱਕ ਧਰਮ ਜਿਹੜਾ ਆ ਉਹਨਾਂ ਨੇ ਇਹਨੂੰ 13 ਕਰ ਦਿੱਤਾ, 14 ਕਰ ਦਿੱਤਾ। ਇਹ ਵੀ ਇੱਕ ਵੱਖਰੀ ਚਲੋ ਗੱਲ ਆ, ਅਗਲਿਆਂ ਦੀ ਮਰਜ਼ੀ ਆ, ਜਿਸ ਤਰੀਕੇ ਨਾਲ ਮਰਜ਼ੀ ਕਰਨ। ਹਾਂਜੀ, ਤੁਸੀਂ ਇਹ ਸੋਚੋ ਕਿ ਜਿਹੜੀ ਇਤਿਹਾਸ ਵਿੱਚ ਬਹੁਤ ਕੁਝ ਜਿਹੜਾ ਅਸੀਂ ਸਿੱਖਦੇ ਨਹੀਂ ਆ ਲੋਕ, ਸੋ ਉਹਦੇ ਨਾਲ ਕੀ ਹੁੰਦਾ ਕਿ ਸਾਨੂੰ ਵੀ ਨਹੀਂ ਪਤਾ ਲੱਗਦਾ ਤੇ ਉਹ ਉਸੇ ਤਰ੍ਹਾਂ ਦੇ ਨਾਲ ਜਿਹੜੀ ਆ ਗੱਲਬਾਤ ਲੋਕਾਂ ਦੇ ਵਿੱਚ ਰਹਿ ਜਾਂਦੀ ਆ। ਔਰ ਆਉਣ ਵਾਲੇ ਸਮੇਂ 'ਚ ਅੱਜ ਆਪਾਂ ਇੰਨਾ ਹੀ ਕਰ ਲੈਂਦੇ ਹਾਂ।
ਹਾਂ ਹਾਂ
ਅੱਗੇ ਵੀ ਕੱਲ੍ਹ ਨੂੰ ਜਾਂ ਕਿਤੇ ਜਦੋਂ ਵੀ।
ਬਿਲਕੁਲ, ਆਪਾਂ ਹਰ ਮੁੱਦੇ 'ਤੇ, ਕਿਉਂਕਿ ਜਿਵੇਂ ਚੰਗੀ ਆਦਤ, ਮਾੜੀ ਆਦਤ, ਹਾਂਜੀ, ਸੋ ਮਾੜੀ ਆਦਤ ਹੈ ਗੁਲਾਮੀ ਵਾਲੀ, ਹੋਰ ਕੀ ਆ। ਆਪਾਂ ਨੂੰ ਹਰ ਇੱਕ ਬੰਦੇ ਨੂੰ ਖੁਸ਼ਹਾਲੀ ਚਾਹੀਦੀ ਹੈ, ਹਰ ਇੱਕ ਬੰਦੇ ਨੂੰ ਅਮੀਰੀ ਚਾਹੀਦੀ ਹੈ, ਹਰ ਇੱਕ ਬੰਦੇ ਨੂੰ ਅਣਖ ਚਾਹੀਦੀ ਹੈ। ਕੋਈ ਨਹੀਂ ਚਾਹੁੰਦਾ ਬਿਮਾਰੀ, ਹਰ ਇੱਕ ਬੰਦਾ ਤੰਦਰੁਸਤੀ ਚਾਹੁੰਦਾ। ਕੋਈ ਨਹੀਂ ਚਾਹੁੰਦਾ ਗਰੀਬੀ, ਹਰ ਇੱਕ ਬੰਦਾ ਅਮੀਰੀ ਚਾਹੁੰਦਾ, ਆਪਣਾ ਠੀਕ ਠਾਕ ਹੋਵੇ, ਉਹਨੂੰ ਆਰਥਿਕ ਤੌਰ 'ਤੇ ਖੁਸ਼ਹਾਲੀ ਹੋਵੇ। ਕਿਉਂਕਿ ਆਰਥਿਕ ਤੌਰ 'ਤੇ ਗੁਲਾਮੀ ਵੀ ਠੀਕ ਨਹੀਂ ਹੁੰਦੀ, ਕਿਸੇ ਸਰਕਾਰ ਦੀ ਗੁਲਾਮੀ ਵੀ ਠੀਕ ਨਹੀਂ। ਧੰਨਵਾਦ ਜੀ, ਆਪਾਂ ਫਿਰ ਮਿਲਦੇ ਹਾਂ। ਅੱਜ ਦੀ ਆਵਾਜ਼ ਦੇ ਵਿੱਚ ਆਪਾਂ ਗੱਲਬਾਤ ਕਰਦੇ ਰਹਿੰਦੇ ਹਾਂ ਅਤੇ ਕਰਦੇ ਰਹਿਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।